ਹਾਕੀ ਦੇ ਮਹਾਨ ਜਾਦੂਗਰ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਹਾੜੇ ਨੂੰ ਬੜੀ ਧੂਮਧਾਮ ਦੇ ਨਾਲ ਪਿੰਡ ਝੰਡੀ, ਜ਼ਿਲ੍ਹਾ ਪਟਿਆਲਾ ਵਿਖੇ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ 6 kilometre cross country, 100-200 metre race, tyre race ਅਤੇ ਵਾਟਰ ਹਰਡਲ ਜੰਪ ਕਰਵਾਏ ਗਏ ਅਤੇ ਵਿਸ਼ੇਸ਼ ਤੌਰ ਤੇ ਆਰਚਰੀ ਕਰਵਾਈ ਗਈ, ਜਿਸ ਵਿੱਚ ਵਿਸ਼ਨੂੰ ਵਰਮਾ ਕੋਚ ਤੀਰੰਦਾਜ਼ ਨੂੰ ਨੈਸ਼ਨਲ ਸਪੋਰਟਸ ਦੇ ਵਿੱਚ ਭਾਗ ਦਵਾਇਆ, ਜਿਨ੍ਹਾਂ ਨੇ ਕਿ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਵੱਖ-ਵੱਖ ਮੈਡਲ ਪ੍ਰਾਪਤ ਕੀਤੇ ਅਤੇ ਇਸ ਵਿੱਚ ਰੱਸਾਕੱਸੀ ਅਤੇ ਹੋਰ ਖੇਡਾਂ ਵੀ ਕਰਵਾਈਆਂ ਗਈਆਂ, ਜਿਸ ਵਿੱਚ ਮਨਜੀਤ ਸਿੰਘ ਬਰਾੜ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਅਤੇ ਇਹ ਸਾਰਾ ਸਿਹਰਾ ਪਿੰਡ ਝੰਡੀ ਦੀ ਪੰਚਾਇਤ ਅਤੇ ਖਾਸ ਕਰਕੇ ਸੰਦੀਪ ਸਿੰਘ ਸਰਪੰਚ ਅਤੇ ਕੋਚ ਪ੍ਰਦੀਪ ਕੁਮਾਰ ਦਾ ਯੋਗਦਾਨ ਰਿਹਾ, ਜਿਨ੍ਹਾਂ ਨੇ ਸਾਰਾ ਪ੍ਰਬੰਧ ਬਹੁਤ ਹੀ ਵੱਡਾ ਕੀਤਾ ਹੋਇਆ ਸੀ ਅਤੇ national sports day ਦੇ ਵਿੱਚ ਪਿੰਡ ਵਾਸੀਆਂ ਨੇ ਵੀ ਸਹਿਯੋਗ ਕੀਤਾ, ਜਿਸ ਵਿੱਚ ਜਸਵਿੰਦਰ ਸਿੰਘ ਪੰਚਾਇਤ ਮੈਂਬਰ, ਅਮਰਿੰਦਰ ਸਿੰਘ, ਮਨਜਿੰਦਰ ਸਿੰਘ, ਬਲਵਿੰਦਰ ਸਿੰਘ, ਮੱਖਣ ਸਿੰਘ, ਸੁਰਜੀਤ ਸਿੰਘ, ਮਨਜਿੰਦਰ ਸਿੰਘ, ਗੁਰਧਿਆਨ ਸਿੰਘ ਤੋਂ ਇਲਾਵਾ ਹਨੀਸ਼ ਗੋਇਲ ਵੀ ਮੌਜੂਦ ਸਨ ਅਤੇ ਖੇਡਾਂ ਦੇ ਵਿੱਚ ਉੱਚ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਮੈਡਲ ਅਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੁੜਨ ਦੇ ਲਈ ਪ੍ਰੇਰਿਤ ਕੀਤਾ ਗਿਆ।
ਝੰਡੀ ਵਿਖੇ national sports day ਮਨਾਇਆ ਗਿਆ। National sports day 29 ਅਗਸਤ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਹਾੜੇ ਤੇ ਮਨਾਇਆ ਜਾਂਦਾ ਹੈ। ਉਹਨਾਂ ਦਾ ਜਨਮ 29 ਅਗਸਤ 1905 ਨੂੰ ਹੋਇਆ। ਮੇਜਰ ਧਿਆਨ ਚੰਦ ਜੀ ਆਪਣੇ ਓਲੰਪੀਅਨ ਰਹੇ ਨੇ, ਹਾਕੀ ਪਲੇਅਰ ਰਹੇ ਨੇ ਤੇ ਉਹਨਾਂ ਦੇ ਕਾਰਜਕਾਲ 'ਚ ਭਾਰਤ ਨੇ 7 ਓਲੰਪਿਕ ਜਿਹੜੇ ਜਿੱਤੇ ਆ, ਗੋਲਡ ਜਿੱਤੇ ਆ 7 ਓਲੰਪਿਕ। ਸੋ ਉਹਨਾਂ ਨੂੰ ਹੀ ਸਮਰਪਿਤ ਕਰਦੇ ਹੋਏ ਨੈਸ਼ਨਲ ਸਪੋਰਟ ਡੇ ਮਨਾਇਆ ਜਾਂਦਾ ਹਰ ਸਾਲ 29 ਅਗਸਤ ਨੂੰ। ਤੇ ਅਸੀਂ ਵੀ ਇੱਕ ਉਪਰਾਲਾ ਕੀਤਾ, ਇਸ ਸਾਲ ਪਹਿਲੀ ਵਾਰ ਅਸੀਂ national sports day ਮਨਾਇਆ ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਤੇ ਬੱਚਿਆਂ ਦੀ ਤੁਸੀਂ ਆਹ ਗੇਮਾਂ ਦੇਖੋ, ਬੱਚਿਆਂ 'ਚ ਜੋਸ਼ ਸੀਗਾ ਤੇ ਪੂਰਾ ਉਤਸ਼ਾਹ ਸੀਗਾ ਬੱਚਿਆਂ 'ਚ। ਸਾਨੂੰ ਵੀ ਇਹ ਦੇਖ ਕੇ ਹੌਸਲਾ ਹੋਇਆ ਤੇ ਹਰ ਸਾਲ ਇਹਨੂੰ ਹੋਰ ਵੀ ਉੱਚੇ ਪੱਧਰ ਤੇ ਮਨਾਇਆ ਕਰਾਂਗੇ। ਤੇ ਬੱਚਿਆਂ ਨੇ ਵੱਖ-ਵੱਖ ਮੈਡਲ ਜਿਹੜੇ ਜਿੱਤੇ ਆ, ਉਹਨਾਂ ਨੂੰ ਪ੍ਰੋਪਰ ਸਨਮਾਨ ਕਰਿਆ ਗਿਆ।
ਅੱਜ ਜਿਵੇਂ ਪਤਾ ਹੀ ਆ ਤੁਹਾਨੂੰ, 29 ਅਗਸਤ national sports day sports academy ਝੰਡੀ ਵੱਲੋਂ ਜਿਹੜਾ ਸੈਲੀਬ੍ਰੇਟ ਕੀਤਾ ਗਿਆ ਤੇ ਬੱਚਿਆਂ ਨੇ ਬਹੁਤ ਹੀ ਜਿਹੜਾ ਵੱਧ ਚੜ੍ਹ ਕੇ ਪੂਰੇ ਤਾਕਤ ਨਾਲ ਜਿਹੜਾ ਪਾਰਟੀਸਪੇਟ ਕੀਤਾ ਤੇ ਬਹੁਤ ਸਾਰੀਆਂ ਜਿਹੜੀਆਂ ਅਚੀਵਮੈਂਟਸ ਨੇ, ਮੈਡਲ ਨੇ ਪ੍ਰਾਪਤ ਕੀਤੇ। ਤੇ ਉਹਨਾਂ ਦਾ ਅੱਜ ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੋਈ ਵੀ ਜਿਵੇਂ ਆਪਾਂ ਦੇਖਦੇ ਹਾਂ ਨਾ ਅਕਸਰ ਕਿ ਨਸ਼ਿਆਂ ਵਾਲੀਆਂ ਗੱਲਾਂ ਹੀ ਦਿਖਾਈਆਂ ਜਾਂਦੀਆਂ ਨੇ, ਬਟ ਕਿਤੇ ਨਾ ਕਿਤੇ ਬੱਚਿਆਂ ਦਾ ਜਨੂੰਨ ਦਿਖਾਉਣਾ, ਇਹਨਾਂ ਨੂੰ ਮੋਟੀਵੇਟ ਕਰਕੇ ਅੱਗੇ ਲੈ ਕੇ ਆਉਣਾ ਵੀ ਉਨਾ ਹੀ ਜ਼ਰੂਰੀ ਆ ਤੇ ਉਹ ਤੋਂ ਕਿਤੇ ਜ਼ਿਆਦਾ ਜ਼ਰੂਰੀ ਆ, ਤਾਂ ਕਿ ਉਹ ਬੱਚਿਆਂ ਨੂੰ ਇੱਕ ਚੰਗੀ ਸੇਧ ਮਿਲ ਸਕੇ। ਤੇ ਅੱਜ ਬੱਚਿਆਂ ਦੇ ਮੀਂਹ ਪੈਂਦੇ ਹੋਏ ਵੀ, ਗਰਾਊਂਡ 'ਚ ਪਾਣੀ ਹੋਣ ਦੇ ਬਾਵਜੂਦ ਵੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਤੇ ਇੰਜੋਏ ਕੀਤਾ।
ਪਟਿਆਲਾ ਖਬਰਨਾਮਾ ਦੇ ਲਈ ਪਟਿਆਲਾ ਤੋਂ ਕੈਮਰਾਮੈਨ ਬਲਵੰਤ ਦੇ ਨਾਲ ਪਰਮਜੀਤ ਲਾਲੀ ਦੀ ਰਿਪੋਰਟ।